ਲੱਗੇ ਪਏ ਆ, ਇੰਨਾ ਇੰਨਾ ਆਟਾ ਗੁੰਨ।
ਇੱਕੋ ਸੇਵਾਦਾਰ ਟਰਾਲੀ ਧੂਲੇ। ਹਾਂਜੀ ਬਾਈ ਜੀ। ਲਓ ਜੀ, ਤੇ ਸਵੇਰੇ ਪਹੁੰਚ ਗਏ ਆਪਾਂ ਡੇਰਾ ਸਾਹਿਬ। ਚੱਲਦੇ ਆ ਡੇਰੇ ਦੇ ਵਿੱਚ। ਅੱਜ ਹੈਗੇ ਅਖੰਡ ਪਾਠਾਂ ਦੇ ਭੋਗ ਹਨਾ। ਅੱਜ ਜੁੜੇ ਰਹੋ ਬਲੌਗ ਦੇ ਨਾਲ। ਲਓ ਜੀ, ਤੇ ਉਧਰਲੇ ਪਾਸੇ ਗੰਢੇ ਛਿੱਲੀ ਜਾਂਦੇ ਸੇਵਾਦਾਰ ਕੜ੍ਹੀ ਵਾਸਤੇ, ਤੇ ਇਧਰਲੇ ਪਾਸੇ ਸੇਵਾਦਾਰ ਸਾਰੇ ਖੜੇ ਆ, ਚਾਹ ਚੂਹ ਪੀ ਜਾਂਦੇ ਬਈ। ਕਿਹੜਾ ਸਵੇਰ ਦਾ ਟਾਈਮ ਹੈਗਾ ਤੇ ਅੱਜ ਅਖੰਡ ਪਾਠ ਦੇ ਪੈ ਜਾਣਗੇ ਭੋਗ। ਸਾਰੇ ਸੇਵਾਦਾਰ ਬਾਈ ਅੱਜ ਖਾਈ ਜਾਂਦੇ ਜਲੇਬੀਆਂ, ਨਾਲੇ ਤਾਂ ਜਲੇਬੀਆਂ ਨੂੰ ਲੱਗ ਗਿਆ ਭੋਗ। ਤੇ ਹੁਣ ਆਪਾਂ ਗੁੰਨਦੇ ਹਾਂ ਆਟਾ ਕੱਲ੍ਹ ਦੀ ਤਰ੍ਹਾਂ। ਜੀ ਵਾਹ, ਲੈ ਚੰਗੇ ਕੰਮ ਕਰੀ ਜਾਂਦੇ ਮੁੰਡੇ, ਕਰੀ ਜਾਂਦੇ ਸੇਵਾ ਕਰੀ ਜਾਂਦੇ ਆ ਭਾਈ। ਮਾਈਆਂ ਇੱਥੇ ਲੰਗਰ ਪਕਾਉਣੀਆਂ ਤਵੀ ਤੇ ਕੋਲੇ ਲਿਆ ਲਿਆ ਲੱਕੜਾਂ ਰੱਖੀ ਜਾਂਦੀਆਂ ਹੈਗੇ ਸੇਵਾਦਾਰ ਆਪਾਂ, ਤੇ ਆਪਾਂ ਗੁੰਨੀ ਜਾਂਦੇ ਆਟਾ। ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੁਬਾਰੇ ਆਉਂਗੇ, ਦੁਬਾਰੇ ਦੱਸ ਦਿਓ, ਕੋਈ ਗੱਲ ਨਹੀਂ। ਲਿਫਟ ਚੱਕਦੀ ਤੁਹਾਨੂੰ ਦਿਖਾਵਾਂਗੇ। ਹੈ ਲੋਡਰ ਹੈ, ਲੋਡਰ।
ਡੈਂਪਰ ਲੱਗਿਆ।
ਡੈਂਪਰ ਲੱਗਿਆ। ਕਿੰਨੇ ਚੱਕ ਨਿਕਲਦੇ? ਦੋ ਹੋ ਗਏ ਕਿ ਤਿੰਨ? ਦੋ ਵਾਲਾ ਕਿ ਇੱਕ ਵਾਲਾ? ਦੋ ਵਾਲਾ। ਆਜੋ ਆਜੋ ਆਜੋ।
ਕੜਾਹੀ ਵਾਲੇ ਥਾਂ ਤੇ ਚੱਕ ਦੀ ਲਿਫਟ ਬਾਈ।
ਚੱਕ ਦੋ, ਚੱਕ ਦੋ।
ਆ ਲੱਕੜ ਦੀ ਬਾਂਹ ਕਰਦੀ।
ਝਾੜੂ ਵੀ ਚੱਕ ਦੇ, ਪਟਾ ਦੇ ਇਕੱਲਾ ਹੀ।
ਲਓ ਬਈ, ਕੋਈ ਕੋਈ ਸੇਵਾ ਕਰਦਾ, ਕੋਈ ਕੋਈ ਸੇਵਾ ਕਰਦਾ, ਅਗਲੇ ਦੇ ਮਨ ਦੀ ਗੱਲ ਹੈ। ਆਹ ਕਹਿੰਦੇ ਅਸੀਂ ਆਟੇ ਦੀ ਸੇਵਾ ਕਰਾਂਗੇ ਚੋਬਰ। ਇੱਕ ਗੁਰਪ੍ਰੀਤ ਹੈ ਤੇ ਇੱਕ ਸਾਡੇ ਬਲੌਗਰ ਸਾਹਿਬ ਬਲਜਿੰਦਰ ਸਿੰਘ ਨਬੂ ਲਿਖਾਰੀ। ਇਹ ਕਹਿੰਦੇ ਅਸੀਂ ਆਟਾ ਗੁੰਨ ਕੇ ਦੇਵਾਂਗੇ, ਕਹਿੰਦਾ ਬੀਬੀਆਂ ਨੂੰ। ਤੜਕੇ ਦੇ ਨੇ ਬਈ ਇਹਨਾਂ ਨੇ ਪੰਜ ਪਰਾਂਤਾਂ ਗੁੰਨਤੀਆਂ, ਆ ਛੇਵੇਂ ਨੂੰ ਲੱਗੇ ਪਏ ਆ। ਇੰਨਾ ਇੰਨਾ ਆਟਾ ਗੁੰਨਦੇ ਆ, ਦਿਖਾਓ ਜਵਾਕ। ਦੇਖੋ, ਐਂ ਤਾਂ ਬੁੜੀਆਂ ਵੀ ਨਹੀਂ ਗੁੰਨਦੀਆਂ ਹੋਣੀਆਂ ਮੈਨੂੰ ਲੱਗਦਾ ਜਿਵੇਂ ਇਹਨਾਂ ਨੇ ਗੁੰਨਿਆ। ਬਹੁਤ ਵਧੀਆ ਕੰਮ ਕਰੀ ਜਾਂਦੇ ਆ ਚਾਚਾ ਜੀ, ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਆ। ਸੇਵਾ ਦਾ ਕੀ ਹੈ, ਕਿਤੇ ਹੀ ਕਰ ਲਓ, ਸੇਵਾ ਦਾ ਕੀ ਹੈ। ਦੇਖੋ, ਆਹ ਆਟਾ ਅਕਸਰ ਬੁੜੀਆਂ ਤੋਂ ਐਂ ਗੋਲ ਹੁੰਦਾ ਨਹੀਂ ਪਰਾਤ 'ਚ ਇੰਨਾ ਆਟਾ ਇਕੱਠਾ। ਤੁਸੀਂ ਇੱਕ ਵਾਰੀ ਦੇਖੋ ਸਹੀ।
ਕਹਿਣ ਨੂੰ ਕੁਛ ਹੀ ਕਹੀ ਜਾਓ। ਦੇਖੋ ਜੀ, ਆਹਾ ਵਿੱਚ ਬੰਦੇ ਆਹਾ ਵੀ ਜਿਵੇਂ ਰਵੰਤ ਵਰਗੇ ਗੱਲ ਤੜਕੇ ਦੇ ਵੀ ਨਾਲ ਆਟਾ ਗੁਨਾਈ ਜਾਂਦੇ ਆ। ਉਹ ਗੱਲ ਅੱਡ ਹੈ ਵੀ ਨਾਲ ਲੱਗੇ ਨਹੀਂ, ਉਹ ਲੱਗ ਰਹੇ ਆ ਵੈਸੇ ਇੱਕ ਤਰ੍ਹਾਂ ਨਾਮ ਜਿਹਾ ਕਰ ਰੱਖਿਆ, ਪਰ ਜ਼ੋਰ ਦੋਨਾਂ ਦੇ ਲੱਗ ਰਿਹਾ। ਇਹਨੇ ਜ਼ਿਆਦਾ ਲਾਇਆ ਬਲਜਿੰਦਰ ਨੇ ਬਈ। ਬਹੁਤ ਵਧੀਆ ਕੰਮ ਹੈ। ਚਲੋ ਆਹ ਦੇਖੋ ਜੀ, ਛੇਵੀਂ ਪਰਾਤ ਗੁੰਨਤੀ ਮੁੰਡਿਆਂ ਨੇ ਆਟਿਆਂ ਦੀ। ਇੱਧਰ ਬੀਬੀਆਂ ਲੰਗਰ ਬਣਾਈ ਜਾਂਦੀਆਂ, ਹਲੇ ਤਾਂ ਕੁਛ ਕੀ ਆਈਆਂ ਆਈਆਂ ਹੀ ਨਹੀਂ। ਇੱਧਰ ਦੇਗ ਬਣੀ ਜਾਂਦੀ ਹੈ, ਕੜਾਹ ਪ੍ਰਸਾਦ ਦੀ ਦੇਗ। ਸਾਰੇ ਵੀਰ ਵਧੀਆ ਕੰਮ ਕਰੀ ਜਾਂਦੇ ਆ, ਸੇਵਾ ਕਰੀ ਜਾਂਦੇ।
ਜੀ ਤੇ ਇੱਧਰ ਸੇਵਾਦਾਰ ਦਾਲਾਂ ਬਣਾਈ ਜਾਂਦੇ ਹੈਗੇ। ਹਾਂਜੀ ਸੇਵਾਦਾਰ ਜੀ,
ਤੜਕਾ
ਕੀ ਤੜਕਾ ਤਿਆਰ ਕਰੀ ਜਾਂਦੇ?
ਤੜਕਾ ਤਿਆਰ ਕਰੀ ਨੇ ਕੜੀ ਨੂੰ ਲਾਉਣ ਵਾਸਤੇ।
ਕੜੀ ਵਾਸਤੇ, ਕੜੀ ਦੀ ਦਾਲਾਂ ਹੋਊਗੀ ਹੈ ਲੰਗਰ ਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਪਰਲੇ ਪਾਸੇ ਲੱਖਾ ਬਾਈ ਵੀ ਲੱਗਿਆ ਪਿਆ ਹੈਗਾ। ਹਾਂਜੀ ਬਾਈ ਜੀ, ਕਾਹਦਾ ਲੰਗਰ ਬਣੂ ਜੀ ਅੱਜ ਦਾਲੇ ਚ?
ਕੜੀ ਵਰਤਾਵਾਂਗੇ, ਕੜੀ।
ਕੜੀ ਵਰਤਾਵਾਂਗੇ ਬਾਈ। ਸਾਰੇ ਸੇਵਾਦਾਰ ਖੜੇ ਆ ਬਾਈ ਤੇ ਸਾਰੇ ਸੇਵਾ ਕਰੀ ਜਾਂਦੇ ਹੈਗੇ। ਅੰਬਰਤੀ ਬਣੂਗੀ ਅੱਜ। ਕੀ ਜੀ?
ਅੰਮ੍ਰਿਤੀ ਬਣਾਉਣੇ ਆ ਜੀ।
ਅੰਬਰਤੀ, ਠੀਕ ਆ ਬਾਈ। ਤੇ ਕਿੰਨੇ ਟਾਈਮ 'ਚ ਰੈਡੀ ਹੋ ਜੂ ਇਹ ਤੋਂ ਬਾਅਦ ਚੋਂ?
ਇਹ 1.5 ਘੰਟਾ ਲੱਗੂ ਜੀ।
1.5 ਘੰਟਾ, ਠੀਕ ਆ ਜੀ। ਤਿੰਨ ਕੜਾਹੇ ਬਣਾਵਾਂਗੇ ਬਾਈ। ਲਓ ਜੀ, ਪਹਿਲਾਂ ਤਾਂ ਜੋੜਾ ਘਰ ਅੰਦਰ ਹੀ ਬਣਾ ਦਿੰਦੇ ਸੀਗੇ ਤੇ ਅੰਦਰ ਹੀ ਜੋੜੇ ਲਾ ਦਿੰਦੇ ਸੀਗੇ, ਤੇ ਹੁਣ ਆਪਾਂ ਨੇ ਆਹ ਗੁਰੂ ਘਰ ਦੇ ਵਿੱਚ ਹੈਗਾ ਜੋੜਾ ਘਰ ਹਨਾ, ਤੇ ਇੱਥੇ ਕਿਤੇ ਪਾਸੇ ਜਚਾ ਦੇਣਗੇ। ਆਹ ਦੇਖੋ, ਜਿਵੇਂ ਹੁਣ ਆਹ ਜੋੜੇ ਜਚਾਏ ਪਏ ਆ, ਚੱਪਲਾਂ ਜਚਾਈਆਂ ਪਈਆਂ ਗੀਆਂ। ਜਿਹੜੀ ਵੀ ਸੰਗਤ ਆਊਗੀ ਇਹਦੇ ਵਿੱਚ ਚੱਪਲਾਂ ਰੱਖ ਕੇ, ਜਾਂ ਕੋਈ ਸੇਵਾਦਾਰ ਲੱਗ ਜੂ ਡਿਊਟੀ ਦੇ ਵਿੱਚ, ਤੇ ਉਹ ਆਪਣੀਆਂ ਚੱਪਲਾਂ ਸਾਂਭੀਆਂ ਜਾਣਗੀਆਂ ਨਾ, ਉਹ ਸੰਗਤ ਜਿਹੜੀ ਵੀ ਆਊਗੀ ਇਹਦੇ ਵਿੱਚ ਸਾਂਭੀਆਂ ਜਾਣਗੀਆਂ, ਤੇ ਨਹੀਂ ਤਾਂ ਫਿਰ ਚੱਪਲ ਜੋੜੇ ਬਹੁਤ ਹੋ ਜਾਂਦੇ ਹੈਗੇ, ਰੋਲਾ ਰਾਲੀ ਬਾਹਲੀ ਹੋ ਜੂਗੀ। ਤਾਂ ਕਰਕੇ ਸੇਵਾਦਾਰਾਂ ਨੇ ਜੋੜਾ ਘਰ ਲਿਆਂਦਾ ਤੇ ਅੱਧੇ ਸੇਵਾਦਾਰ ਜੋੜਾ ਘਰ ਦੀ ਸੇਵਾ ਕਰਨਗੇ ਜੀ। ਆਹ ਸੇਵਾਦਾਰ ਨਵੀਂ ਆਈਟਮ ਤਿਆਰ ਕਰੀ ਜਾਂਦੇ ਮੇਰੇ ਹਿਸਾਬ ਨਾਲ। ਬਾਕੀ ਆਪਾਂ ਪੁੱਛਦੇ ਆਂ, ਗੱਲਾਂ ਬਾਤਾਂ ਕਰਦੇ ਆਂਗੇ। ਹਾਂਜੀ ਬਾਈ ਜੀ, ਆਪਣਾ ਕੀ ਬਣਾ ਰਹੇ ਹੋ?
ਇਹ ਬਣਾਈ ਹੈ ਕੋਫਤੇ ਬਣਦੇ।
ਕੋਫਤੇ?
ਹਾਂਜੀ।
ਠੀਕ ਹੈ ਜੀ। ਇਹ ਕਿਵੇਂ ਬਣਦੇ ਵੀ, ਕੁਛ ਕੀ ਮਿਕਸ ਹੋਇਆ ਇਹ ਚ?
ਇਹ ਮਿਕਸ ਹੋਇਆ ਬੇਕਿੰਗ ਪਾਊਡਰ।
ਹੈ?
ਬੇਕਿੰਗ ਪਾਊਡਰ।
ਹਾਂ।
ਸੂਜੀ, ਮੈਦਾ।
ਠੀਕ ਆ ਬਾਈ, ਇਹਦੇ ਨਾਲ ਟੇਸਟ ਵਧ ਜਾਂਦਾ ਹੈਗਾ?
ਹਾਂਜੀ ਹਾਂਜੀ, ਬਹੁਤ ਸਵਾਦ ਬਣਦੇ ਨੇ।
ਠੀਕ ਹੈ, ਕੜੀ ਵਾਸਤੇ?
ਹਾਂ ਬਾਈ।
ਠੀਕ ਹੈ ਜੀ। ਤੇ ਇਹ ਬਣਾਈ ਜਾਂਦਾ ਵੀ ਆਪਾਂ ਪੰਜਾਬੀ ਚ ਕਹਿ ਦਿੰਦੇ ਹੈਗੇ ਕੋਫਤੇ ਤਿਆਰ ਹੋ ਰਹੇ ਹੈਗੇ ਕੜੀ ਵਾਸਤੇ। ਆਪਣੇ ਕੜੀ ਦਾ ਲੰਗਰ ਹੋਊਗਾ ਅੱਜ ਤੇ ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ, ਜੱਚ ਕੇ ਸੇਵਾ ਕਰੀ ਜਾਂਦੇ ਸਾਰੇ ਸੇਵਾਦਾਰ। ਬਾਕੀ ਕਿਰਪਾ ਹੈ ਮਹਾਂਪੁਰਸ਼ਾਂ ਦੀ।
ਲਓ ਜੀ, ਤੇ ਇੱਧਰ ਚਾਹ ਨਾਲ ਸਵੇਰੇ ਜਲੇਬੀ ਦਾ ਲਵਾਤਾ ਭੋਗ ਤੇ ਜਲੇਬੀ ਦਾ ਲੰਗਰ ਚੱਲੀ ਜਾਂਦਾਗਾ। ਚਾਹ ਦੇ ਨਾਲ ਨਾਲ ਪੂੜੇ। ਸਾਰੇ ਸੇਵਾਦਾਰ ਆ ਰਹੇ ਹੈਗੇ ਹਾਜ਼ਰੀ ਤੇ, ਤੇ ਸੇਵਾਦਾਰ ਸੇਵਾ ਕਰੀ ਜਾਂਦੇ ਨਾਲੇ। ਆਹ ਦੇਖੋ ਬਾਈ ਗਾਉਣ ਵਰਗੇ, ਬਾਕੀ ਕਿਰਪਾ ਮਾਲਕ ਦੀ। ਸਜਾਵਟ ਦੇਖੋ ਪੂਰੀ ਘੈਂਟ ਆ। ਲਓ ਜੀ, ਤੇ ਹੈ ਦੇਖ ਲਓ।
ਪਾਟ ਨਾ ਲੱਗੇ ਪਾਉਣੇ ਪਾਟ ਨਾ ਲੱਗੇ ਬਾਬਾ ਸਾਰੇ।
ਚਲੋ ਲਓ ਜੀ, ਤੇ ਹੁਣ ਲੈ ਸੇਵਾਦਾਰ ਕੱਪੜਾ, ਤੇ ਹੁਣ ਆਪਾਂ ਬੰਨਾਂਗੇ ਸਾਰੇ ਛਾਬਿਆਂ ਤੇ ਕੱਪੜੇ ਹਨਾ, ਤਾਂ ਕਿ ਸੇਵਾਦਾਰ ਜਦੋਂ ਭੋਗ ਪੈਣ ਤੋਂ ਬਾਅਦ ਸੰਗਤ ਨੂੰ ਇਹਦੇ ਵਿੱਚ ਆਪਾਂ ਜਲੇਬੀਆਂ, ਪੂੜੇ ਤੇ ਲੰਗਰ ਇਹਦੇ ਵਿੱਚ ਰੱਖ ਕੇ ਵਰਤਾਇਆ ਜਾਊਗਾ। ਛਾਬੇ ਆਪਾਂ ਤਿਆਰ ਕਰੀ ਜਾਂਦੇ ਹੈਗੇ ਕੱਪੜਾ ਲਾ ਕੇ। ਜੀ ਸੰਤ ਬਾਬਾ ਵਿਕਰਮ ਦਾਸ ਜੀ ਵੀ ਪਹੁੰਚ ਗਏ ਜੋਧਪੁਰ ਵਾਲੇ, ਤੇ ਆ ਬਾਬੇ ਜੀ ਦੇ ਨਾਲ ਸੇਵਾਦਾਰ ਆਏ ਨੇ ਤੇ ਜੋਧਪੁਰ ਵਾਲੇ ਬਾਬਾ ਜੀ ਵੀ ਪਹੁੰਚ ਗਏ ਜੀ। ਸਵਾਗਤ ਕਰਦੇ ਜੀ ਇਹਨਾਂ ਦਾ, ਬਾਬਾ ਜੀ ਹੋਰਾਂ ਦਾ। ਲਓ ਜੀ, ਤੇ ਇੱਧਰ ਸੇਵਾਦਾਰ ਭਾਂਡੇ ਸਾਫ਼ ਕਰੀ ਜਾਂਦੇ। ਸਾਰੀ ਸੰਗਤ ਆਪਣੇ ਪਿੰਡ ਦੀ ਬਾਹਰੋਂ ਤੇ ਵੱਖ-ਵੱਖ ਪਿੰਡਾਂ ਤੋਂ ਤੇ ਸੇਵਾਦਾਰ ਤੇ ਸੰਗਤ ਪਹੁੰਚੂਗੀ ਹਨਾ, ਤੇ ਆਪਣੇ ਭੋਗ ਤੇ, ਤੇ ਭੋਗਾਂ ਨੂੰ ਆਪਣੇ ਨੂੰ ਮੁੱਖ ਰੱਖਦੇ ਹੋਏ ਆ। ਤੇ ਅੱਜ ਅਖੰਡ ਪਾਠ ਦੇ 3 ਦਿਨਾਂ ਤੋਂ ਚੱਲ ਰਿਹਾ ਜਿਹੜੇ ਕਿ ਅਖੰਡ ਪਾਠ। ਹਾਂਜੀ ਬਈ ਕਾਲਾ, ਕੀ ਦੱਸਣਾ ਚਾਹੇਗਾ ਬਈ?
ਸਾਰੇ ਭਾਈ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਤਾਂ ਆਪਣੇ ਇੱਥੇ ਡੇਰਾ ਬਾਬਾ ਨਾਗਾ ਜੀ ਵਿਖੇ ਸ਼੍ਰੀ ਸਰਾਧਾ ਕਰਕੇ ਸ਼੍ਰੀ ਅਖੰਡ ਪਾਠ ਪ੍ਰਕਾਸ਼ ਨੇ, ਜੋ ਕਿ ਅੱਜ ਭੋਗ ਪੈਣਗੇ।
ਹਾਂਜੀ ਹਾਂਜੀ ਹਾਂਜੀ
ਸਾਰੀ ਸੰਗਤ ਬੜੇ ਦਰਸ਼ਨ ਮੇਲੇ ਕਰੀ ਜਾਂਦੇ ਨੇ, ਸਾਧੂ ਸੰਤ ਆਏ ਨੇ, ਉਹਨਾਂ ਦੀ ਕਿਰਪਾ ਹੈ, ਆਸ਼ੀਰਵਾਦ ਹੈ।
ਹਾਂਜੀ। ਤੇ ਜਿਵੇਂ ਕਿ ਬਾਈ ਤੁਸੀਂ ਇੱਧਰ ਦੇਖ ਸਕਦੇ ਹੋ, ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ ਤੇ ਨਾਲ ਚੱਲੀ ਜਾਂਦਾ ਹੈਗਾ ਜਲੇਬੀਆਂ ਦਾ ਲੰਗਰ ਤੇ ਨਾਲ ਚਾਹ, ਤੇ ਸੰਗਤ ਪਹੁੰਚੀ ਜਾਂਦੀ ਆ ਬਾਈ ਨੇੜੇ ਨੇੜੇ ਪਿੰਡਾਂ ਤੋਂ, ਦੂਰੋਂ ਦੂਰੋਂ ਆ ਕੇ ਆਪਣੇ ਅਖੰਡ ਪਾਠ ਤੇ ਹਾਜ਼ਰੀ ਲਵਾ ਰਹੇ ਆ। ਜੀ ਸੇਵਾਦਾਰਾਂ ਦੀ ਏਕਤਾ ਵਿੱਚ ਬਲ ਐ ਹੁੰਦਾ, ਏਕਤਾ ਦੇ ਵਿੱਚ। ਹਾਂ, ਚੱਕਰ ਵਾਲਾ ਕੰਮ ਹੋ ਗਿਆ, ਹਵਾ ਚੜਾ ਕੇ ਲਿਆਉਣ ਵਾਲਾ ਕੰਮ ਹੋ ਗਿਆ ਦਾ ਬਾਈ।
ਲਓ ਜੀ, ਤੇ ਇੱਧਰਲੇ ਪਾਸੇ ਲਾਦਾ ਜੋੜੇ ਘਰ ਤੇ ਸੇਵਾਦਾਰ ਲਾਗੇ ਵਿੱਚ ਜੋੜੇ ਰੱਖਣ ਵਾਸਤੇ ਦੇਖ ਸਕਦੇ ਤੁਸੀਂ ਸਾਹਮਣੇ, ਤੇ ਨਾਲ ਟੋਕਣ ਦੇ ਦਿਆ ਕਰਨਗੇ। ਤੇ ਇੱਧਰਲੇ ਪਾਸੇ ਡੱਬਾ ਬਣਾਤਾ ਤੇ ਵਿੱਚ ਜੋੜੇ ਚਿਣਤੇ, ਤੇ ਇੱਧਰ ਵੀ ਸੇਵਾਦਾਰ ਖੜੇ ਹੈਗੇ ਚੱਪਲਾਂ ਦੀ ਦੇਖ ਰੇਖ ਤੇ। ਤੇ ਹੁਣ ਆਪਾਂ ਅੰਦਰ ਸੰਗਤ ਆਈ ਜਾਂਦੀ ਹੈਗੀ ਤੇ ਨੇੜੇ ਨੇੜੇ ਪਿੰਡਾਂ ਤੋਂ ਤੇ ਆਪਣੇ ਪਿੰਡ ਦੀ ਸਾਰੀ ਸੰਗਤ ਪਹੁੰਚੀ ਜਾਂਦੀ ਹੈਗੀ। ਤੇ ਬਾਕੀ ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਸੰਗਤ ਦਿਖਾਉਣੇ ਹੈਗੇ। ਤੇ ਗੁਰੂ ਮਹਾਰਾਜ ਦੇ ਘਰੇ ਸਾਰੀ ਸੰਗਤ ਨੇ ਹਾਜ਼ਰੀ ਲਵਾਈ ਹੈਗੀ।
ਕਾਪੀ ਚ ਇੰਨਾ ਜ਼ਰੂਰ ਪਤਾ ਲੱਗ ਜੂਗਾ।
ਲਓ ਜੀ, ਇੱਧਰ ਗੁਰੂ ਜੀ ਦੀ ਸੰਗਤਾਂ ਵਾਸਤੇ ਪੰਕਤੀਆਂ ਲਾਉਣ ਵਾਸਤੇ ਮੈਟ ਕਰਾਈ ਜਾਂਦੇ ਆ ਰੈਡੀ। ਆ ਗੰਗ ਵਰਗੇ ਲੱਗੇ ਪਏ ਆ ਬਈ ਸੇਵਾਦਾਰ।
ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਕਿਉਂਕਿ ਮਹਾਂਪੁਰਸ਼ ਵੀ ਬਹੁਤ ਚੰਗੇ ਹੈ ਜਿਨ੍ਹਾਂ ਨੇ ਉਪਦੇਸ਼ ਕੀਤਾ, ਸੰਗਤਾਂ ਨੇ ਉਪਦੇਸ਼ ਨੂੰ ਮੰਨਿਆ, ਤਾਂ ਹੀ ਸ਼ੁਭ ਦਿਹਾੜੇ ਮਨਾਏ ਜਾਂਦੇ ਆ। ਸਤਿਗੁਰੂ ਜੀ ਇਸ ਨਗਰ ਦੀ ਝੋਰੜ ਰੋਹੀ ਦੀ ਸਮੂਹ ਸੁੱਚੀ ਸਮੁੱਚੀ ਸੰਗਤ ਨੂੰ ਬਲ ਬਖਸ਼ਣ। ਇਸੇ ਤਰ੍ਹਾਂ ਹੀ ਅਸੀਂ ਸਤਿਗੁਰੂਆਂ ਦੇ ਮਹਾਂਪੁਰਸ਼ਾਂ ਦੇ ਦਿਹਾੜੇ ਮਨਾਉਂਦੇ ਆਉਂਦੇ ਰਹੀਏ। ਸੋ ਸਾਰੀਆਂ ਸੰਗਤਾਂ ਨੇ ਬੜੀ ਧੂਮ-ਧਾਮ ਨਾਲ ਦਿਹਾੜਾ ਮਨਾਇਆ ਜਾ ਰਿਹਾ। ਅੱਜ ਆਪਾਂ ਸਾਰੇ ਵਿੱਚ ਬੈਠੇ ਹਾਂ, ਜਿਸ ਵਿੱਚ ਸੰਤ ਮਹੰਤ ਦੂਰੋਂ ਨੇੜਿਓਂ ਸਾਡੇ ਅੰਮ੍ਰਿਤਧਾਰੀ ਭਰਾ ਸਾਰੇ ਸਤਿਕਾਰਯੋਗ ਜੋ ਇੱਥੇ ਸੰਗਤਾਂ ਪਹੁੰਚੀਆਂ, ਸਾਰੇ ਸਤਿਕਾਰਯੋਗ ਅਤੇ ਮਹੰਤ ਸਾਧੂ ਦੂਰੋਂ ਨੇੜਿਓਂ ਚੱਲ ਕੇ ਆਏ, ਸਾਰਿਆਂ ਦਾ ਬਾਬਾ ਨਾਨਕ ਨਾਂਗਾ ਜੀ ਮਹਾਰਾਜ ਉਹਨਾਂ ਨੂੰ ਮੁਬਾਰਕਾਂ ਅਤੇ ਸਾਰੇ ਨਗਰ ਨੂੰ ਅਤੇ ਜੋ ਪ੍ਰਬੰਧਕ ਸੇਵਾਦਾਰ, ਨਗਰ ਦੇ ਮਾਈਆਂ ਬੀਬੀਆਂ, ਸਭਨਾਂ ਦਾ ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ। ਅਤੇ ਜੀ ਆਇਆਂ ਸਾਡੇ ਮਹੰਤ ਵਿਵੇਕਾਨੰਦ ਜੀ ਵੱਲੋਂ ਸਾਰਿਆਂ ਦਾ, ਸੁਦਾਮਾਨੰਦ ਜੀ ਵੱਲੋਂ ਸਾਰਿਆਂ ਦਾ ਧੰਨਵਾਦ ਅਤੇ ਨਗਰ ਨੂੰ ਮੁਬਾਰਕਾਂ, ਲੱਖ ਲੱਖ ਵਧਾਈਆਂ। ਅਤੇ ਇਸੇ ਤਰ੍ਹਾਂ ਹੀ ਬਾਬਾ ਨਾਂਗਾ ਜੀ ਦੀ ਆਪਾਂ ਯਾਦਗਾਰ ਮਨਾਈ ਚੱਲੀਏ ਕਿ ਕਿਉਂਕਿ ਸਾਡੇ ਮਹਾਂਪੁਰਸ਼ ਵਿਵੇਕਾਨੰਦ ਜੀ ਮਹਾਰਾਜ ਜੋ ਕਈ ਸਥਾਨਾਂ ਦੇ ਸੰਚਾਲਕ ਹਨ। ਜੇ ਆਪਾਂ ਪਿੱਛੇ ਜੇ ਸਰਦੂਲਗੜ੍ਹ ਵੀ ਆਪਾਂ ਫੱਟਿਆਂ ਵਾਲੇ ਕੋਲ ਬਾਬਾ ਬਹਾਦਰ ਜੀ ਦਾ ਮਨਾਇਆ, ਹੁਣ ਜੋਧਪੁਰ ਆ ਰਿਹਾ, ਫੇਰ ਅੱਗੋਂ ਕੁਲੈਤ ਆ ਰਿਹਾ, ਜਿਨ੍ਹਾਂ ਦੀ ਇਹ ਬੱਚਿਆਂ ਤੇ ਸੁਦਾਮਾਨੰਦ ਜੀ, ਵਿਵੇਕਾਨੰਦ ਜੀ ਸਿਰ ਤੇ ਬਾਬਾ ਵਿਵੇਕਾਨੰਦ ਜੀ ਦਾ ਹੱਥ ਹੈ, ਬਹੁਤ ਸੇਵਾ ਨਿਭਾ ਰਿਹਾ। ਸੇਵਾ ਨਿਭਾਉਣੀ ਔਖੀ ਹੈ, ਆਪਾਂ ਤੋਂ ਇੱਕ ਕਰ ਨਹੀਂ ਸਕਦਾ। ਤੇ ਇਹ ਸਾਰੇ ਸਥਾਨਾਂ ਦੀ ਸੇਵਾ ਕਰਨੀ ਬੇਕਾਰ ਗੱਲ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਗਤ ਨੂੰ ਨਾਲ ਲੈ ਕੇ ਨਾਮ ਬਾਣੀ ਦਾ ਪ੍ਰਚਾਰ ਕੀਤਾ। ਇਸੇ ਤਰ੍ਹਾਂ ਹੀ ਸਤਿਗੁਰੂ ਕੀ ਫਰਮਾਨ ਕਰਦੇ ਹਨ, ਸਾਖਤ ਮਰੈ ਸੰਤ ਸਭ ਜੀਵੈ, ਆਰਾਮ ਸੈਨ ਰਸਨਾ ਪੀਵੈ। ਸਾਖਤ ਕਿਹਨੂੰ ਕਿਹਾ ਗਿਆ ਬਾਣੀ ਨੇ? ਬਾਣੀ ਕਹਿੰਦੀ ਹੈ ਜਿਹਦੇ ਪੱਲੇ ਨਾਮ ਨਹੀਂ, ਧਨ ਨਹੀਂ, ਸਿਮਰਨ ਨਹੀਂ, ਭਜਨ ਨਹੀਂ, ਉਹਨੂੰ ਸਾਖਤ ਕਿਹਾ। ਸਾਖਤ ਮਰੈ ਸੰਤ ਸਭ ਜੀਵੈ। ਸੰਤ ਤਪਸਵੀ ਭਜਨ ਬੰਦਗੀ ਵਾਲੇ ਉਹ ਅੱਖੋਂ ਓਹਲੇ ਹੁੰਦੇ ਆ, ਉਹ ਮਰਦੇ ਨਹੀਂ, ਉਹ ਸਦਾ ਲਈ ਅਮਰ ਹੁੰਦੇ ਹਨ। ਜੋ ਆਪਾਂ ਬਾਬਾ ਨਾਂਗਾ ਜੀ ਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਨਮਸਤਕ ਹੋਏ, ਬਾਬਾ ਨਾਂਗਾ ਜੀ ਦਾ ਧੂਣਾ ਸਥਾਨ ਉੱਥੇ ਨਮਸਤਕ ਹੋਏ। ਜਿਹੜੇ ਬਾਬਾ ਨਾਂਗਾ ਜੀ ਮਹਾਰਾਜ ਆਪਣੇ ਜਿਉਣ ਦੇ ਜੀਵਨ ਦੇ ਵਿੱਚ ਭਜਨ ਬੰਦਗੀ ਕਰਦੇ ਸਨ, ਉਹਦਾ ਫਲ ਸਾਨੂੰ ਝੋਰੜ ਰੋਹੀ ਨੂੰ ਮਿਲਿਆ।
ਉਹਨਾਂ ਦੇ ਆਪਾਂ ਸਥਾਨਾਂ ਤੇ ਨਤਮਸਤਕ ਹੁੰਦੇ ਹਾਂ। ਉਹ ਬਾਬਾ ਨਾਗਾ ਜੀ ਅਮਰ ਹੈ। ਜਦੋਂ ਮੱਥਾ ਟੇਕਦੇ ਹਾਂ, ਸਾਡੀਆਂ ਸਾਡੀ ਸ਼ਰਧਾ ਭਾਵਨਾ ਨੂੰ ਉਹ ਲੈ ਕੇ ਸੰਪੂਰਨ ਕਰਦੇ, ਕਿਉਂਕਿ ਸਾਖਤ ਮੇਰਾ ਸੰਤ ਸਾਹਿਬ ਜੀ ਦਾ ਰਾਮ ਹੁਸੈਨ ਰਚਨਾ ਦੇ ਉਹਦੇ ਅਸਥਾਨਾਂ ਨੂੰ ਮੱਥਾ ਟੇਕਣ ਨਾਲ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣ ਨਾਲ ਸਾਰੇ ਕਾਰਜ ਰਾਸ ਹੁੰਦੇ, ਕਿਉਂਕਿ ਸਤਿਗੁਰੂ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ, ਸਾਧ ਕੀ ਮਹਿਮਾ। ਬਾਬਾ ਨਾਗਾ ਜੀ ਵਰਗੇ ਮਹਾਂਪੁਰਸ਼, ਬਾਬਾ ਬਹਾਦਰ ਜੀ ਨੂੰ ਮਹਾਂਪੁਰਸ਼, ਉਹਨਾਂ ਵਰਗੇ ਸਾਧ ਕੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ, ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਬਖਾਨੈ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧੂਆਂ ਦੀ ਮਹਿਮਾ ਨੂੰ ਸਾਧ ਸੰਗਤ ਜੀਓ ਕੋਈ ਨਹੀਂ ਜਾਣ ਸਕਦਾ, ਗੁਰੂਆਂ ਦੀ ਮਹਿਮਾ ਨੂੰ ਕੋਈ ਨਹੀਂ ਜਾਣ ਸਕਦਾ, ਨਾ ਪਛਾਣ ਸਕੇ। ਹਾਂ, ਡੇਰੇ ਅਸਥਾਨ ਸਾਧੂ ਸੰਤ ਸਾਨੂੰ ਸਭਨਾਂ ਇਲਾਕਿਆਂ ਨੂੰ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਹੈ। ਗੁਰੂਆਂ ਨੇ ਸੇਵਾ ਹੀ ਬਖਸ਼ੀ ਆਪਾਂ ਨੂੰ। ਮੈਂ ਆਈਆਂ ਆਈਆਂ ਸਾਰੀਆਂ ਸੰਗਤਾਂ ਦਾ ਸਵਾਮੀ ਵਿਵੇਕਾਨੰਦ ਮਹਾਰਾਜ ਮੇਰੇ ਵੱਲੋਂ, ਸਤਿ ਸੁਦਾਮਾਨੰਦ ਜੀ ਵੱਲੋਂ, ਵਿਵੇਕਾਨੰਦ ਜੀ ਮਹਾਰਾਜ ਅਤੇ ਉਹਨਾਂ ਵੱਲੋਂ, ਵਿਵੇਕਾ ਵਿਕਰਮ ਦਾਸ ਜੀ ਵੱਲੋਂ, ਸਾਰਿਆਂ ਦਾ ਮੈਂ ਬਹੁਤ ਦਿਲੋਂ ਤਹਿ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਮੌਕੇ ਦਿੱਤੇ, ਇਸ ਸਥਾਨ ਦੇ ਦਰਸ਼ਨ ਪਾਏ। ਹੁਣ ਥੋੜ੍ਹਾ ਜਿਹਾ ਸੁਦਾਮਾਨੰਦ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਕਰਕੇ ਨਿਹਾਲ ਕਰਨਗੇ। ਧੰਨਵਾਦ।
ਬਹੁਤ ਹੀ ਪਵਿੱਤਰ ਸਥਾਨ, ਤਪੋ ਸਥਾਨ, ਧੰਨ ਧੰਨ ਬਾਬਾ ਨਾਗਾ ਜੀ ਦੇ ਤਪੋ ਸਥਾਨ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਬੈਠੀ ਹੋਈ ਸਾਧ ਸੰਗਤ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਬਾਬਾ ਨਾਗਾ ਜੀ ਦੇ ਤਪੋ ਸਥਾਨ ਤੇ ਬਾਬਾ ਜੀ ਦੇ ਪਿਆਰ ਨੂੰ ਮਨਾਉਂਦੇ ਹੋਏ ਉਹਨਾਂ ਦੇ ਸਥਾਨਾਂ ਤੇ ਤਿੰਨ ਦਿਨਾਂ ਤੋਂ ਲੈ ਕੇ ਸ਼੍ਰੀ ਅਖੰਡ ਪਾਠ ਦਰਬਾਰ ਕਰਵਾਏ ਗਏ ਸਨ। ਉਹਨਾਂ ਦੇ ਅੱਜ ਭੋਗ ਪਾਏ ਗਏ ਹਨ। ਭੋਗਾਂ ਦੇ ਟਾਈਮ ਤੇ ਬਾਬਾ ਪੀਰੋ ਦਾਸ ਜੀ ਮਹਾਰਾਜ, ਸ਼੍ਰੀਮਾਨ ਵਿਵੇਕਾਨੰਦ ਜੀ ਮਹਾਰਾਜ ਤਿੰਨ ਦਿਨਾਂ ਤੋਂ ਇੱਥੇ ਬਿਰਾਜਮਾਨ ਆ, ਸਾਨੂੰ ਕ੍ਰਿਤਾਰਥ ਕਰ ਰਹੇ ਆ। ਵਿਕਰਮ ਦਾਸ ਜੀ ਮਹਾਰਾਜ ਅਤੇ ਹੋਰ ਸਾਧੂ ਮਹਾਤਮਾ ਇੱਥੇ ਪਹੁੰਚੇ। ਨਗਰ ਝੋਰੜ ਦੀ ਸਾਰੀ ਸੰਗਤ ਨੇ ਤਿੰਨ ਦਿਨ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਨਗਰ ਦੇਸੀ ਕੋਲ ਦੀਆਂ ਸੰਗਤਾਂ ਪਹੁੰਚੀਆਂ, ਜੋਧਪੁਰ ਦੀਆਂ ਪਹੁੰਚੀਆਂ, ਖਲਾੜ, ਕੋਟ ਮੰਡੀ, ਬਲਵੇੜਾ, ਬਾਲਾ ਮੰਡੀ, ਬੀਰੋਵਾਲ, ਥੋੜਾ ਦਿਓਲ, ਅਨੇਕ ਨਗਰਾਂ ਦੀਆਂ, ਇਲਾਕਿਆਂ ਦੀਆਂ ਸੰਗਤਾਂ ਪਹੁੰਚੀਆਂ। ਸਾਰਿਆਂ ਦਾ ਹੀ ਧੰਨਵਾਦ ਕੀਤਾ ਜਾਂਦਾ ਹੈ, ਜੀ ਆਇਆਂ ਕੀਤਾ ਜਾਂਦਾ ਹੈ। ਗੇਟ ਨੰਬਰ 9 ਦੇ ਵਿੱਚ ਖਲੋਤੇ ਸ਼੍ਰੀਮਾਨ 108 ਪਰਮ ਪੂਜਨੀय ਵਿਵੇਕਾਨੰਦ ਜੀ ਮਹਾਰਾਜ ਅਤੇ ਮੇਰੇ ਛੋਟੇ ਗੁਰੂ ਭਾਈ ਅਵਤਾਰ ਦਾਸ ਜੀ ਵੱਲੋਂ ਜੀ ਆਇਆਂ ਧੰਨਵਾਦ ਕੀਤਾ ਜਾਂਦਾ। ਪਾਠੀ ਸਿੰਘਾਂ ਨੇ ਤਿੰਨ ਦਿਨਾਂ ਤੋਂ ਗੁਰਬਾਣੀ ਦਾ ਸਾਨੂੰ ਸੁਣਾਈ, ਗੁਰਬਾਣੀ ਸਰਵਣ ਕਰਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਝੋਰੜ ਰੋਹੇ ਦੇ ਮਾਈਆਂ ਬੀਬੀਆਂ ਨੇ ਤਿੰਨ ਦਿਨ ਲੰਗਰ ਦੀ ਸੇਵਾ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਾਡੇ ਨੌਜਵਾਨਾਂ ਨੂੰ ਤਾਂ 2 ਮਹੀਨੇ ਹੋ ਗਏ, 2 ਮਹੀਨਿਆਂ ਤੋਂ ਪਹਿਲਾਂ ਉਸਾਰੀ ਦਾ ਕੰਮ ਚੱਲ ਰਿਹਾ ਸੀ। 30-30, 35-35 ਨੌਜਵਾਨ ਬਾਬਾ ਜੀ ਦੀ ਸੇਵਾ ਦੇ ਵਿੱਚ ਹੁੰਦੇ ਸਨ। ਕਦੇ ਥੱਕੇ ਨਹੀਂ, ਰੋਜ਼ ਕਦੇ 30 ਕਦੇ 35। ਉਹਨਾਂ ਨੇ ਬਹੁਤ ਸੇਵਾ ਕੀਤੀ। ਤੇ 3 ਦਿਨ ਹੋ ਗਏ ਬਿਨਾਂ ਅੱਕੇ ਥੱਕੇ ਆਪਣੀ ਜ਼ਿੰਮੇਵਾਰੀ ਦੇ ਨਾਲ ਸੇਵਾ ਨਿਭਾ ਰਹੇ ਹਨ। ਸਾਡੇ ਬਜ਼ੁਰਗ 3 ਦਿਨਾਂ ਤੋਂ ਭੋਗ ਦੀ ਸੇਵਾ ਨਿਭਾ ਰਹੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਅਤੇ ਹੁਣ ਜ਼ਿਆਦਾ ਨਾ ਕਹਿੰਦਾ ਹੋਇਆ, ਟਾਈਮ ਬਹੁਤ ਹੋ ਗਿਆ। ਸਾਰੇ ਹੀ ਆਈਆਂ ਹੋਈਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ, ਪੰਚਾਇਤਾਂ ਦਾ, ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਪਹਿਲਾਂ ਗੁਰੂ ਮਹਾਰਾਜ ਦੀ ਦੇਗ ਵਰਤਣੀ ਹੈ, ਉਸ ਤੋਂ ਉਪਰੰਤ ਨੌਜਵਾਨ ਲੰਗਰ ਲਈ ਤਿਆਰ ਹਨ। ਸਾਰੇ ਹੀ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਇੱਕ ਨੌਜਵਾਨਾਂ ਨੂੰ ਬੇਨਤੀ ਹੈ ਭਾਈ, ਤੁਸੀਂ ਜੋ ਵੀ ਨੌਜਵਾਨ ਸੇਵਾ ਤੇ ਲੱਗਦੇ ਹੋ, ਸੇਵਾ ਤਾਂ ਤੁਸੀਂ ਬਹੁਤ ਕਰਦੇ ਹੋ, ਪਰ ਕਈ ਨੌਜਵਾਨ ਨਵੇਂ ਨਵੇਂ ਆਉਂਦੇ ਆ, ਉਹ ਇੱਕ ਵਾਰੀ ਸੇਵਾ ਦਾ ਹੱਥ ਪਾ ਲੈਂਦੇ ਆ, ਮੁੜ ਕੇ ਛੱਡ ਕੇ ਹੋਰ ਪਾਸੇ ਹੋ ਜਾਂਦੇ ਆ। ਤੁਸੀਂ ਇੱਕ ਸੇਵਾ ਨੂੰ ਜਿਹਨੇ ਨੂੰ ਲਾ ਕੇ, ਜਿੰਨਾ ਚਿਰ ਤੁਹਾਨੂੰ ਕੋਈ ਦੂਜਾ ਆ ਕੇ ਨਹੀਂ ਲੱਗਦਾ, ਓਨਾ ਚਿਰ ਉਹ ਸੇਵਾ ਤੇ ਲੱਗੇ ਰਿਹਾ ਕਰੋ, ਕਿਉਂਕਿ ਫਿਰ ਵਿਵਸਥਾ ਡਗਮਗਾ ਜਾਂਦੀ ਹੈ। ਜਿਹੜੇ ਨੇ ਜਲੇਬੀਆਂ ਦੀ ਸੇਵਾ ਲੈ ਲਈ, ਲੰਗਰ ਦੀ ਸੇਵਾ ਲੈ ਲਈ, ਸਾਰੇ ਜਿਹਦੀ ਡਿਊਟੀ ਆ ਉਹ ਆਪਣੀ ਡਿਊਟੀ ਨੂੰ ਡਿਊਟੀ ਸਮਝ ਕੇ, ਸੇਵਾ ਸਮਝ ਕੇ ਨਿਭਾਓ। ਇਸੇ ਹੀ ਤੁਹਾਨੂੰ ਬਾਣੀ ਨੂੰ ਵਿਰਾਮ ਦਿੰਦਾ ਹੈ। ਧੰਨ ਧੰਨ ਬਾਬਾ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ, ਸਾਰੇ ਲੰਗਰ ਨੂੰ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਸੰਤ ਸੁਦਾਮਾ ਜੀ, ਜਿਨ੍ਹਾਂ ਨੇ ਸੰਗਤਾਂ ਨੂੰ ਧਾਰਮਿਕਤਾ ਬੇਨਤੀਆਂ ਕੀਤੀਆਂ। ਬਹੁਤ ਬਹੁਤ ਧੰਨਵਾਦ ਬਾਬਾ ਨਾਗਾ ਜੀ ਦਾ, ਬਹੁਤ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਇੱਥੇ ਸੰਗਤਾਂ ਨੂੰ ਜੋੜਿਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਲੰਗਰ ਤਿਆਰ ਹਨ, ਲੰਗਰ ਛਕ ਕੇ ਜਾਣਾ, ਕਿਉਂਕਿ ਪਿਛਲੀ ਵਾਰ ਜ਼ਿਆਦਾ ਬਿਮਾਰ ਸੀ, ਨਹੀਂ ਬੋਲ।
ਪਹਿਲੇ ਪਾਤਸ਼ਾਹ ਕਰਾਂਗੇ ਸਿਫਤ ਤੇਰੀ।